ਸਰ, ਇਹ city university ਦਾ ਪਹਿਲਾ folklore festival ਹੈ ਜੀ, and with association with Punjab Cultural Promotion Council, Doctor Davinder Chhina ਜੀ ਸਾਡੇ ਨਾਲ ਹੈ ਤੇ ਇਹਨਾਂ ਦੇ ਰਹਿਨੁਮਾਈ ਦੇ ਵਿੱਚ, ਬਾਬੇ ਨਾਨਕ ਦੀ ਮਿਹਰ ਦੇ ਨਾਲ more than 7 Countries ਦੇ cultural dances ਤੇ ਕਲਚਰਲ ਇਵੈਂਟਸ ਆਪਣੇ ਅੱਜ ਦੇਖਣ ਦਾ ਮੌਕਾ ਮਿਲੇਗਾ ਜੀ।
I got to know from Devinder sir that students from Colombia, Liberia, Zimbabwe, and from all over the world mostly, I have come forward to represent their culture. So when we talk about culture, culture is always a powerful representation of any country. So I think city University students are lucky enough to get this opportunity where they will be witnessing the different cultures at one platform.
and special Columbia ਤੋਂ ਟੀਮਸ ਆਈਆਂ, ਬਾਕੀ ਕੁਝ ਸਾਡੇ ਬੱਚੇ ਵੀ ਨਾਲ ਮਿਲ ਕੇ 7 different countries ਦੀਆਂ culture ਦੀਆਂ ਝਾਕੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ sir.
So my all best wishes to participating team and huge congratulations to the
ਕਿੰਨੇ ਕੁ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਜੀ ਅੱਜ?
Sir, total team ਆਈ ਹੈਗੀ ਹੈ Columbia ਤੋਂ ਅਰਾਊਂਡ 20, ਉਸ ਤੋਂ ਇਲਾਵਾ 6 ਹੋਰ countries ਦੇ ਬੱਚੇ ਮਿਲਾ ਕੇ more than around 70 to 80 different different countries ਦੇ ਬੱਚਿਆਂ ਦਾ ਤੁਹਾਨੂੰ ਅੱਜ ਦੇਖਣ ਨੂੰ ਮਿਲੇਗਾ culture।
Department of Student Welfare for organizing this kind of event. So we are really looking forward for the great day ahead. Thank you so much.
Thank you so much, ma'am.
Student ਨੂੰ ਕੀ ਮੈਸੇਜ ਹੈ ਜੀ?
ਸਰ,
ਸਟੂਡੈਂਟ ਨੂੰ
And now, to beautifully set the tone for today's performances, we present our welcome dance by a talented student, Sanchi of City University.
students ਨੂੰ ਇਹ ਮੈਸੇਜ ਹੈ ਜੀ ਕਿ Punjab, India, ਪੂਰੀ ਦੁਨੀਆ 'ਚ ਇੱਕ ਮੈਸੇਜ ਇਹ ਹੁੰਦਾ ਕਿ ਸਾਰੇ ਕਲਚਰਸ ਨੂੰ accept ਕੀਤਾ ਜਾਵੇ, ਉਹਨਾਂ ਨੂੰ ਨਾਲ ਮਿਲ ਕੇ ਉਹਨਾਂ ਦੇ ਕਲਚਰਸ ਦਾ ਫੂਡ, ਉਹਨਾਂ ਦੇ dances, ਉਹਨਾਂ ਦੇ ਰਿਲੀਜਨ, ਉਹ ਸਭ ਨੂੰ ਨਾਲ ਜੁੜ ਕੇ ਤੇ ਸਭ ਨੂੰ ਨਾਲ ਇਕੱਠੇ ਓਨਾ ਹੀ welcome, ਜੱਫੀਆਂ ਬਾਹਾਂ ਖੋਲ ਕੇ।
This performance symbolizes joy, the different cultural harmony, and the vibrant spirit of today's festival.
Punjab ਵੈਸੇ ਵੀ ਬਹੁਤ ਮਸ਼ਹੂਰ ਹੈ ਕਿ ਸਭ ਨੂੰ ਇਕੱਠੇ ਨਾਲ ਲੈ ਕੇ ਚੱਲੋ।
Let's welcome Sanchi on stage. Let's have a huge round of applause, everybody!
sir, ਇਹਨਾਂ ਦੇ ਅਲੱਗ-ਅਲੱਗ cultural performances, cultural dances ਤੇ ਆਪਣੇ ਕਲਚਰ ਨੂੰ ਸ਼ੋਅ ਕਰਦੇ ਪਏ ਹੈਗੇ।
And I would also like to take this moment to once again thank Dr. Davinder Singh Chhina ji for making this
ਕਿਹੜੀ ਇਹ ਕੀਤਾ ਸਰ, ਕੀ ਨਾਮ ਹੈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦਵਿੰਦਰ ਸਿੰਘ, director student welfare, city university, ਤੇ ਅੱਜ ਮੈਂ ਸਾਰਿਆਂ ਦਾ welcome ਕਰਦਾ ਜੀ ਤੁਹਾਡਾ ਸਭ ਤੋਂ ਪਹਿਲੇ ਇੱਥੇ ਆਉਣ ਤੇ। ਅੱਜ ਸਿਟੀ ਯੂਨੀਵਰਸਿਟੀ ਵਿੱਚ ਪਹਿਲਾ ਇੰਟਰਨੈਸ਼ਨਲ ਫਸਟ ਫੋਕਲੋਰ ਫੈਸਟੀਵਲ ਹੋ ਰਿਹਾ, ਜੋ ਕਿ ਕੋਲੰਬੀਆ ਤੋਂ ਸਾਡੇ ਕੋਲ ਸਟੂਡੈਂਟਸ ਆਏ ਆ, ਲਾਇਬੇਰੀਆ ਤੋਂ, ਸੱਤ ਕੰਟਰੀਜ਼ ਨੂੰ ਰਿਪਰੈਜ਼ੈਂਟ ਕਰ ਰਹੇ ਆ। ਕੋਲੰਬੀਆ ਤੋਂ ਸਪੈਸ਼ਲੀ ਡਾਕਟਰ ਦਵਿੰਦਰ ਸਿੰਘ ਛੀਨਾ ਹੋਣਾ ਦੀ ਮਦਦ ਦੇ ਨਾਲ ਸਾਡੇ ਕੋਲ ਅੱਜ ਪੂਰਾ ਇਵੈਂਟ ਆਪਾਂ ਕਰਵਾ ਰਹੇ ਆ ਤੇ ਇਹਦੇ ਵਿੱਚ ਸੱਤ ਕੰਟਰੀਜ਼ ਜਿਹੜੀਆਂ ਰਿਪਰੈਜ਼ੈਂਟ ਕਰ ਰਹੇ ਆ ਸਟੂਡੈਂਟਸ, ਅਲੱਗ-ਅਲੱਗ ਕਲਚਰ ਰਿਪਰੈਜ਼ੈਂਟ ਕਰਨਗੇ, ਮਿਊਜ਼ਿਕ ਪ੍ਰੈਜ਼ੈਂਟ ਕਰਨਗੇ ਤੇ ਸਾਰਿਆਂ ਦੇ ਇੱਥੇ ਆਏ ਤੇ ਮੈਂ welcome ਕਰਦਾ ਜੀ। ਤੇ ਇੱਕ ਮਲਟੀਕਲਚਰਲ ਐਕਸਚੇਂਜ ਪ੍ਰੋਗਰਾਮ ਹੋਏਗਾ ਜੀ।
ਸਰ, ਸਟੂਡੈਂਟ ਨੂੰ ਕੀ ਮੈਸੇਜ ਹੈ ਤੇ ਕਿਹੜੀ ਕਿਹੜੀ ਐਕਟੀਵਿਟੀ ਹੋਈ ਹੈ ਜੀ?
ਹਾਂਜੀ।
ਸਰ, ਐਕਟੀਵਿਟੀ ਕਿਹੜੀ ਕਿਹੜੀ ਹੋਈ ਤੇ ਸਟੂਡੈਂਟ ਨੂੰ ਕੀ ਮੈਸੇਜ ਹੈ?
ਜੀ, ਇਹਦੇ ਵਿੱਚ ਇਹ ਹੈ ਕਿ ਦੇਖੋ ਜੀ, ਮਲਟੀਕਲਚਰਲ ਐਕਸਚੇਂਜ ਪ੍ਰੋਗਰਾਮ ਆ, ਜਿਹਦੇ ਵਿੱਚ ਡਾਂਸ ਹੈ, ਕਲਚਰ ਹੈ, ਆਪਣੀ ਸੁਸਾਇਟੀ ਨੂੰ ਰਿਪਰੈਜ਼ੈਂਟ ਕਰਨਗੇ ਤੇ ਇਹਦੇ ਨਾਲ ਇੱਕ ਜਿਹੜੀ ਵਰਲਡ ਵਾਈਡ ਸਾਂਝ ਜਿਹੜੀ ਆ ਉਹ ਬਣ ਕੇ ਆਊਗੀ। ਤੇ ਇਹ ਯੂਨੀਵਰਸਿਟੀ ਆਪਾਂ ਸਾਡੇ ਕੋਲ ਆਲਰੇਡੀ 29 ਕੰਟਰੀਆਂ ਤੋਂ ਬੱਚੇ ਹੈਗੇ ਆ ਤੇ 7 ਕੰਟਰੀਆਂ 'ਚ ਰਿਪਰੈਜ਼ੈਂਟ ਕਰ ਰਹੇ ਆ। ਜਿਹੜੇ ਕੋਲੰਬੀਆ ਤੋਂ ਸਾਡੇ ਕੋਲ ਸਟੂਡੈਂਟਸ ਆਏ ਹੋਏ ਆ, ਅਫਰੀਕਾਨਾ ਡਾਂਸ ਅਕੈਡਮੀ ਤੋਂ, ਪਾਲਮਾ ਅਫਰੀਕਾਨਾ ਤੋਂ, ਤੇ ਉਹਨਾਂ ਦਾ ਵੀ ਆਪਾਂ welcome ਕਰਦੇ।
Thank you ਜੀ। ਕਿਹੜੀ ਇਹ ਕੀਤਾ ਹੈ ਕਿ ਸਰ, ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਦਾਸ ਡਾਕਟਰ ਦਵਿੰਦਰ ਸਿੰਘ ਛੀਨਾ। ਅੱਜ ਜਿਹੜਾ ਸਿਟੀ ਯੂਨੀਵਰਸਿਟੀ ਦੇ ਵਿੱਚ ਪਹਿਲਾ City University International Folk Festival ਹੋ ਰਿਹਾ ਹੈ, ਦਾਸ ਉਹਦਾ ਫੈਸਟੀਵਲ ਡਾਇਰੈਕਟਰ ਹੈ ਤੇ ਮੈਂ ਬੜਾ ਧੰਨਵਾਦੀ ਹਾਂ ਸਿਟੀ ਯੂਨੀਵਰਸਿਟੀ ਦੇ ਪ੍ਰਬੰਧਕਾਂ ਦਾ, ਸਰਦਾਰ ਮਨਵੀਰ ਸਿੰਘ ਜੀ ਦਾ ਤੇ ਵਾਈਸ ਚੇਅਰਮੈਨ ਸਰਦਾਰ ਹਰਪ੍ਰੀਤ ਸਿੰਘ ਜੀ ਦਾ, ਡਾਕਟਰ ਦਵਿੰਦਰ ਸਿੰਘ ਜੀ ਦਾ, ਪ੍ਰੋ ਵਾਈਸ ਚਾਂਸਲਰ ਮੈਡਮ ਸਿਮਰਨ ਗਿੱਲ ਜੀ ਤੇ ਰਜਿਸਟਰਾਰ ਸਾਹਿਬ, ਸਾਰਿਆਂ ਦਾ ਕਿ ਇਹਨਾਂ ਨੇ ਸਾਨੂੰ ਇੱਕ ਮੌਕਾ ਦਿੱਤਾ ਹੈ ਕਿ ਅਸੀਂ ਇਹ ਇੰਟਰਨੈਸ਼ਨਲ ਇਵੈਂਟ ਅੱਜ ਇੱਥੇ ਕ੍ਰੀਏਟ ਕਰਨ 'ਚ ਕਾਮਯਾਬ ਹੋਏ ਹਾਂ। ਪਿਛਲੇ 25 ਵਰਿਆਂ ਤੋਂ ਜਿਹੜਾ ਸਾਡਾ ਫੋਕ ਗਰੁੱਪ ਆ, ਪੰਜਾਬ ਕਲਚਰਲ ਪ੍ਰਮੋਸ਼ਨ ਕੌਂਸਲ, ਉਹ ਦੁਨੀਆ ਭਰ 'ਚ ਵਰਲਡ ਲੈਵਲ ਤੇ ਗਲੋਬਲ ਐਕਸਚੇਂਜਸ ਤੇ ਇੰਟਰਨੈਸ਼ਨਲ ਫੋਕ ਫੈਸਟੀਵਲ ਦੇ ਵਿੱਚ ਭਾਗ ਲੈਂਦਾ ਹੈ। ਤੇ ਗਲੋਬਲ ਐਕਸਚੇਂਜਸ ਦੇ ਵਿੱਚ ਅਸੀਂ 2002 ਚ ਪਹਿਲੀ ਵਾਰੀ ਸਲਵਾਕੀਆ ਤੋਂ ਡੈਲੀਗੇਸ਼ਨ ਬੁਲਾਇਆ ਸੀ ਦਸੰਬਰ 'ਚ, ਤੇ ਐਤਕੀ ਕੋਲੰਬੀਆ ਤੋਂ ਜਿਹੜਾ ਡੈਲੀਗੇਸ਼ਨ ਆਇਆ, ਇਹ ਯੂਨੀਵਰਸਿਟੀ ਆਫ ਅਟਲਾਂਟਿਕੋ ਬਾਰਨਕੀਆ ਏਰੀਆ ਦੇ ਵਿੱਚੋਂ ਕੋਲੰਬੀਆ ਤੋਂ ਪਾਲਮਾ ਫੈਰੀਕਾਨਾ ਫੋਕ ਡਾਂਸ ਸਕੂਲ ਦੇ ਸਟੂਡੈਂਟਸ ਆਏ ਆ। ਬਹੁਤੇ ਯੂਨੀਵਰਸਿਟੀ ਦੇ ਸਟੂਡੈਂਟਸ ਨੇ ਡਾਕਟਰ ਮਾਰੀਆ ਮੈਲੈਂਡਸ ਦੀ ਅਗਵਾਈ 'ਚ। ਡਾਕਟਰ ਮਾਰੀਆ ਮੈਲੈਂਡਸ ਤੇ ਪਾਲਮਾ ਫੈਰੀਕਾਨਾ ਗਰੁੱਪ ਨੂੰ ਅਸੀਂ 2018 ਚ ਵੀ ਇੰਡੀਆ ਬੁਲਾਇਆ ਸੀਗਾ। ਇਹ ਦੂਜੀ ਵਾਰੀ ਸਾਡੇ ਕੋਲੇ ਇੰਡੀਆ 'ਚ ਆਏ ਆ। ਇਹਨਾਂ ਨੂੰ ਅਸੀਂ ਆਪਣੇ ਦੇਸ਼ ਦੀਆਂ ਜਿਹੜੀਆਂ ਗ੍ਰੇਟ ਫੋਕਲੋਰਿਕ ਟ੍ਰੈਡੀਸ਼ਨ ਹੈ, ਰਵਾਇਤੀ ਪੁਸ਼ਾਕਾਂ ਤੋਂ ਲੈ ਕੇ ਰਵਾਇਤੀ ਪਹਿਰਾਵੇ, ਰਵਾਇਤੀ ਮਿਊਜ਼ਿਕ ਸਾਡਾ ਤੇ ਜਿਹੜੀਆਂ ਸੱਭਿਆਚਾਰਕ ਰਹੁ ਰੀਤਾਂ ਨੇ, ਉਹਨਾਂ ਤੋਂ ਜਾਣੂ ਕਰਾਉਣਾ। ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ ਤੇ ਅਸੀਂ ਸਾਰਿਆਂ ਨੇ ਜਾ ਕੇ 4 ਤਰੀਕ ਨੂੰ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜਾ ਕੇ ਕੋਲੰਬੀਅਨ ਡੈਲੀਗੇਸ਼ਨ ਦੇ ਨਾਲ ਵਰਲਡ ਪੀਸ ਵਾਸਤੇ, ਕਲਚਰ ਆਫ ਪੀਸ ਵਾਸਤੇ, ਮਲਟੀਕਲਚਰਿਜ਼ਮ ਲਈ ਅਰਦਾਸ ਵੀ ਕਰਨੀ ਹੈ। ਤੇ ਸਾਡਾ ਮਕਸਦ ਇਹੀ ਹੈ ਕਿ ਦੁਨੀਆ ਦੀਆਂ ਕੌਮਾਂ ਨੂੰ, ਦੁਨੀਆ ਦੇ ਸੱਭਿਆਚਾਰਾਂ ਨੂੰ ਪੰਜਾਬ ਸੱਦਣਾ, ਪੰਜਾਬ ਦੀ ਵਿਰਾਸਤ ਤੋਂ ਜਾਣੂ ਕਰਾਉਣਾ ਤੇ ਆਪਣੇ ਜਿਹੜੀ ਜਨਰੇਸ਼ਨਸ ਹੈ, ਵਿਦਿਆਰਥੀ ਹੈ, ਇਹਨਾਂ ਨੂੰ ਇੱਕ ਐਜੂਕੇਸ਼ਨ ਪ੍ਰੋਵਾਈਡ ਕਰਨਾ।